ਜਸਤਰ ਤੁਸੀਂ ਸਾਰੇ ਜਾਣਦੇ ਹੋ ਇੱਥੇ ਜ਼ਹਿਰੀਲੀ ਸ਼ਰਾਬ ਪੀਂ ਕਰਕੇ ਕਾਫੀ ਮੌਤਾਂ ਹੋਈਆਂ ਨੇ ਨਾਲ ਵਾਲੇ ਪਿੰਡਾਂ ਦੇ ਵਿੱਚ ਵੀ ਦੇਖੋ ਇਹ ਜਿਹੜਾ ਸਿਲਸਿਲਾ ਹੈ ਇਹ ਅੱਜ ਦਾ ਨਹੀਂ ਹੈ ਸਰਕਾਰ ਕੋਈ ਵੀ ਹੋਵੇ ਪ੍ਰਸ਼ਾਸਨ ਕਿਸੇ ਦਾ ਵੀ ਹੋਵੇ ਹੁਸ਼ਿਆਰਪੁਰ ਦੇ ਵਿੱਚ ਵੀ ਕਾਫੀ ਪਹਿਲਾਂ ਹੋਇਆ ਸੀ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕਿਹਾ ਸਰਕਾਰ ਨੇ ਕਿਹਾ ਕਿ ਇਸ ਚੀਜ਼ ਤੇ ਐਸੀ ਰੋਕ ਲਗਾ ਦਿੱਤੀ 2020 ਦੇ ਵਿੱਚ ਤਰਨਤਾਰਨ ਅੰਮ੍ਰਿਤਸਰ ਤੇ ਬਟਾਲਾ ਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਲੋਕ ਮਰ ਗਏ ਸੀ ਕਈ ਵਿਅਕਤੀਆਂ ਦੀਆਂ ਅੱਖਾਂ ਦੀਆਂ ਰੋਸ਼नियां ਚਲੀਆਂ ਗਈਆਂ ਸੀ ਪਰਮਾਨੈਂਟ ਠੀਕ ਹੈ ਨਾ ਮੌਤ ਵੀ ਹੋਈ ਰੋਸ਼ਨੀ ਵੀ ਗਈ ਉਦੋਂ ਕਾਂਗਰਸ ਦੀ ਸਰਕਾਰ ਸੀ 2020 ਦੀ ਗੱਲ ਹੈ ਰਾਜਨੀਤੀ ਉਦੋਂ ਵੀ ਹੋਈ ਰਾਜਨੀਤੀ ਉਦੋਂ ਵੀ ਹੋਈ ਤੇ ਰਾਜਨੀਤੀ ਹੀ ਚੱਲਦੀ ਆ ਰਹੀ ਹੈ ਕਿ ਸਾਡੀ ਸਰਕਾਰ ਆਊਗੀ ਤੇ ਕਰ ਦੇਵਾਂਗੇ ਸਾਡੀ ਸਰਕਾਰ ਆਊਗੀ ਉਹ ਕਰ ਦੇਵਾਂਗੇ ਪਿਛਲੇ ਸਾਲ ਦੇਖੋ ਮਾਰਚ ਮਹੀਨੇ ਦੇ ਵਿੱਚ ਸੰਗਰੂਰ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਜ਼ਹਿਰੀਲੇ ਸਰਪ ਕਰਕੇ ਤੇ ਇਹ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਹੈ ਦੇਖੋ ਦੁਬਾਰਾ ਇਧਰ 2020 ਦੇ ਵਿੱਚ ਅੰਮ੍ਰਿਤਸਰ ਤਰਨਤਾਰਨ ਬਟਾਲਾ 24 ਮਾਰਚ ਦੇ ਵਿੱਚ ਸੰਗਰੂਰ ਤਾਂ ਹੁਣ ਫਿਰ ਦੇਖੋ ਅੰਮ੍ਰਿਤਸਰ ਜ਼ਿਲ੍ਹਾ ਅਲਕਾ ਪਾਵੇਂ ਮਜੀਠਾ ਹੈ ਕੋਈ ਵੀ ਅਲਕਾ ਹੋਵੇ ਜੀ ਇਹਦੇ ਵਿੱਚ ਮੈਂ ਇਹੀ ਕਹਾਂਗਾ ਕਿ ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤਾ ਸੀ 2021 ਦੇ ਵਿੱਚ ਉਦੋਂ ਸਾਰੇ ਲੋਕਾਂ ਨੂੰ ਇਹ ਉਮੀਦ ਹੋ ਗਈ ਸੀ ਕਿ ਦੁਬਾਰਾ ਇਸ ਤਰੀਕੇ ਦਾ ਕੁਝ ਹੋਣਾ ਨਹੀਂ ਹੈ ਤੁਸੀਂ ਦੇਖੇ ਹੋਗੇ ਜੋ ਪਿਛਲਾ ਸੈਸ਼ਨ ਸਤੰਬਰ ਮਹੀਨੇ ਦੇ ਵਿੱਚ ਹੋਇਆ ਸੀ ਉਹਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਮੈਨੂੰ ਪੁੱਛਿਆ ਸੀ ਤਾਂ ਮੈਂ ਸਪਸ਼ਟ ਕਿਹਾ ਸੀ ਕਿ ਸਰਕਾਰ ਤਾਂ ਮਾਫੀਆ ਵਾਲੇ ਚਲਾਉਂਦੇ ਨੇ ਸਰਕਾਰਾਂ ਬਦਲਦੀਆਂ ਨੇ ਲੇਕਿਨ ਸਰਕਾਰਾਂ ਚਲਾਉਣ ਦੀ ਜ਼ਿੰਮੇਵਾਰੀ ਕਿਨਾਂ ਦੀ ਹੁੰਦੀ ਹੈ ਮਾਫੀਆ ਦੀ ਹੁੰਦੀ ਹੈ ਸਭ ਤੋਂ ਅਹਿਮ ਗੱਲ ਤੁਹਾਨੂੰ ਮੈਂ ਇਹ ਕਹਾਂਗਾ ਕਿ ਦੇਖੋ ਜਦੋਂ ਕੋਈ ਵੀ ਸਰਕਾਰ ਬੰਦੀ ਹੈ ਤੇ ਸਾਡਾ ਸੰਵਿਧਾਨ ਹੈ ਅਸੀਂ ਬਾਬਾ ਸਾਹਿਬ ਭੀਮਰਾ ਅੰਬੇਡਕਰ ਜੀ ਦੀ ਗੱਲ ਕਰਦੇ ਹਾਂ ਔਰ ਸੰਵਿਧਾਨ ਦੀ ਗੱਲ ਕਰਦੇ ਹਾਂ ਉਹਨਾਂ ਦੇ ਨਾਂ ਤੇ ਰਾਜਨੀਤੀ ਕਰਦੇ ਹਾਂ ਇੱਕ ਛੋਟਾ ਜਿਹਾ ਸਵਾਲ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਕੀਤਾ ਸੀ ਕਾਪੀ ਮੈਂ ਨਾਲ ਲੈ ਕੇ ਆਇਆ ਹਾਂ 2000 2022 ਜਦੋਂ ਸਾਡੀ ਸਰਕਾਰ ਬਣੀ ਸੀ ਤੁਸੀਂ ਦੇਖ ਸਕਦੇ ਹੋ 113 ਨੰਬਰ ਸਵਾਲ ਹੈ ਜੀ 113 ਨੰਬਰ ਸਵਾਲ ਇਹ 2022 ਬਜਟ ਸੈਸ਼ਨ ਦਾ ਹੈ ਜੀ ਇਹਦਾ આજ ਤੱਕ ਜਵਾਬ ਨਹੀਂ ਆਇਆ ਰੋਕਦਾ ਕੌਣ ਹੈ ਤੁਸੀਂ ਦੱਸੋ ਜਵਾਬ ਸਵਾਲ ਮੇਰਾ ਕਿਸ ਦੀ ਗੱਲ ਕੀ ਸਾਲ 2020 ਦੇ ਵਿੱਚ ਅੰਮ੍ਰਿਤਸਰ ਤਰਨਤਾਰਨ ਦੇ ਉੱਤੇ ਬਟਾਲਾ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਜੋ ਮੌਤਾਂ ਹੋਈਆਂ ਸਨ ਅਤੇ ਜਨਾਂ ਦੀਆਂ ਅੱਖਾਂ ਦੀਆਂ ਰੋਸ਼ਟੀਆਂ ਚਲੀਆਂ ਗਈਆਂ ਸਨ ਕੀ ਉਸ ਸੰਬੰਧ ਵਿੱਚ ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਜੇਕਰ ਹਾਂ ਤਾਂ ਉਸ ਦੇ ਮੇਰਵੇ ਦਿੱਤੇ ਜਾਂਦੇ ਕਦੇ ਵਿੱਚ ਕੋਈ ਵੱਡੀ ਗੱਲ ਤਾਂ ਹੈ ਨਹੀਂ ਜੀ ਪੰਜਾਬ ਵਿਧਾਨ ਸਭਾ ਦੇ ਵਿੱਚ ਮੇਰਾ ਸਵਾਲ ਹੈ ਜੀ 2022 ਦਾ 2025 ਆ ਗਿਆ ਰੋਕਦਾ ਕੌਣ ਹੈ આજ ਤੱਕ ਇਹਦਾ ਜਵਾਬ ਨਹੀਂ ਆਇਆ ਕਿਉਂ माफिया ਦਾ ਜੋਰ ਹੈ ਨਹੀਂ ਜੀ ਰੋਕਦਾ ਮਾਫੀਆ ਹੈ ਕਿ ਇਹਦਾ ਜਵਾਬ ਨਹੀਂ ਦੇਣਾ ਹੈ ਜੀ ਸੰਵਿਧਾਨ ਦੇ ਵਿੱਚ ਕਾਨੂੰਨ ਹੈ ਕਿ ਕੋਈ ਵੀ ਸਵਾਲ ਜੇਕਰ ਵਿਧਾਨ ਸਭਾ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਉਹਦਾ ਜਵਾਬ ਦੇਣਾ ਜ਼ਰੂਰੀ ਹੁੰਦਾ ਹੈ ਜੋ ਪ੍ਰਸ਼ਾਸਨ ਹੈ ਵਿਧਾਨ ਸਭਾ ਦੇ ਪ੍ਰਤੀ ਉੱਤਰਦਾਈ ਹੁੰਦਾ ਉਹਦੀ ਜਮਵਾਰੀ ਬੰਦੀ ਹੈ ਵਿਧਾਨ ਸਭਾ ਦੇ ਪ੍ਰਤੀ ਇਹ ਸੰਵਿਧਾਨ ਹੈ ਜੀ ਲੇਕਿਨ ਜੇਕਰ ਤੁਸੀਂ ਜਵਾਬ ਹੀ ਨਹੀਂ ਦੇ ਰਹੇ ਹੋ ਵਿਧਾਨ ਸਭਾ ਨੂੰ ਸਵਾਲ ਪਾਵੇਂ ਮੇਰਾ ਹੈ ਲੇਕਿਨ ਜਵਾਬ ਤਾਂ ਵਿਧਾਨ ਸਭਾ ਨੂੰ ਦੇਣਾ ਹੈ ਨਹੀਂ ਵਿਧਾਨ ਸਭਾ ਦੇ ਵਿੱਚ ਜਾ ਕੇ ਤੁਸੀਂ ਦੋ ਪ੍ਰਸ਼ਾਸਨ ਦੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਕੀ ਕਹਿਣਾ ਚਾਹੁੰਦੇ ਕਿ ਸਰਕਾਰ ਮੈਂ ਦੇਖੋ ਮੇਰੀ ਗੱਲ ਤਾਂ ਸੁਣੋ ਨਾ ਮੇਰੀ ਗੱਲ ਸੁਣੋ ਨਾ ਮੈਂ ਸਪਸ਼ਟ ਕਿਹਾ ਜੀ 4 ਸਤੰਬਰ 2024 ਨੂੰ ਜਦੋਂ ਸਪੀਕਰ ਸਾਹਿਬ ਨੇ ਮੈਨੂੰ ਪੁੱਛਿਆ ਕਿਸੇ ਥਾਣੇਦਾਰ ਦੀ ਗੱਲ ਕੀਤੀ ਸੀ ਫਰੀਦਕੋਟ ਦੀ ਗੱਲ ਕੀਤੀ ਸੀ ਉਹਨਾਂ ਨੇ ਆਪਣੇ ਹਲਕੇ ਦੀ ਗੱਲ ਕੀਤੀ ਸੀ ਤਾਂ ਮੈਂ ਸਪਸ਼ਟ ਉਹਨਾਂ ਨੂੰ ਕਿਹਾ ਇਹ ਮਾਫੀਆ ਚਾਹੇ ਲੈਂਡ ਮਾਫੀਆ ਹੈ ਸੈਂਡ ਮਾਫੀਆ ਹੈ ਲਿਕਰ ਮਾਫੀਆ ਹੈ ਡਰੱਗ ਮਾਫੀਆ ਹੈ ਇਹ ਮਾਫੀਆ ਹੀ ਸਰਕਾਰਾਂ ਨੂੰ ਚਲਾਉਂਦਾ ਹੈ ਜੀ ਤੇ ਚਲਾਉਂਦਾ ਆ ਰਿਹਾ ਹੈ ਉਸੇ ਕੜੀ ਦੇ ਵਿੱਚ ਇਹ ਮਾਫੀਆ ਨੇ ਰੋਕਿਆ ਹੋਇਆ ਹੈ ਜੀ ਇਸ ਚੀਜ਼ ਨੂੰ ਇਸ ਚੀਜ਼ ਨੂੰ ਮਾਫੀਆ ਨੇ ਰੋਕਿਆ ਹੋਇਆ ਕਿ ਲੱਗਦਾ ਕਿ ਜੇਕਰ ਮੰਨ ਲਓ ਅਸੀਂ ਵਿਧਾਨ ਸਭਾ ਦੇ ਵਿੱਚ ਸਵਾਲ ਕਰਦੇ ਹਾਂ ਤੇ ਸਵਾਲ ਦਾ ਜਵਾਬ ਸਰਕਾਰ ਵੱਲੋਂ ਵਿਧਾਨ ਸਭਾ ਨੂੰ ਜਾਣਾ ਹੁੰਦਾ ਹੈ ਜੀ ਵਿਧਾਨ ਸਭਾ ਦੇ ਵਿੱਚ ਇਹਦਾ ਜਵਾਬ ਦੇਣਾ ਹੁੰਦਾ ਹੈ ਲੇਕਿਨ ਅੱਜ ਤੱਕ ਨਹੀਂ ਆਇਆ ਦੇਖੋ 113 ਨੰਬਰ ਸਵਾਲ ਨੰਬਰ ਸੇਮ ਹੁੰਦਾ ਹੈ 113 ਹੈ ਤੇ ਪੂਰੇ 5 ਸਾਲ 1 2 3 4 ਕਰਕੇ ਜੋ ਸਵਾਲ ਜਾਂਦੇ ਨੇ ਨੰਬਰਿੰਗ ਹੈ ਇਹ ਤਾਂ ਕਿਤਾਬ ਦੇ ਵਿੱਚ ਫੋਟੋ ਸ਼ੀਟ ਕਾਫੀ ਤੁਹਾਨੂੰ ਲੈਂਦੀ ਹੈ ਕਿਤਾਬ ਤਾਂ ਵੱਡੀ ਹੈ ਤੇ ਲੇਕਿਨ ਦੇਖੋ ਇਹਦਾ ਜਵਾਬ આજ ਤੱਕ ਨਹੀਂ ਆਇਆ ਮੇਰਾ ਸਵਾਲ ਹੈ ਜੀ 113 ਨੰਬਰ ਸਵਾਲ ਉਹ ਮੈਂ बार-बार ਪੁੱਛਦਾ ਕਿ ਜਵਾਬ ਕਿਉਂ ਨਹੀਂ ਆਉਂਦਾ ਜਦੋਂ 2024 ਦੇ ਵਿੱਚ ਸੰਗਰੂਰ ਦੇ ਵਿੱਚ ਜ਼ਹਰੀਲੀ ਸ਼ਰਾਬ ਕਰਕੇ ਮੌਤਾਂ ਹੋਈਆਂ ਸੀਗੀਆਂ ਉਦੋਂ ਵੀ ਮੈਂ ਕਿਹਾ ਕਿ ਮੈਨੂੰ ਮੇਰੇ ਪੁਰਾਣੇ ਸਵਾਲ ਦਾ ਹੀ ਜਵਾਬ ਦੇ ਦਿਓ ਜਵਾਬ ਆ ਜਾਵੇ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਊਗੀ ਜੇਕਰ ਜਵਾਬ ਆ ਜਾਵੇ ਇਹ ਮਾਫੀਆ ਰੁਕਦਾ ਹੈ ਤੇ ਸ਼ਾਸਨ ਤੇ ਮਾਫੀਆ ਦਾ ਅਧਿਕਾਰ ਹੈ ਜੀ ਦੂਸਰੀ ਗੱਲ ਜਿਹੜੀ ਪੁਲਿਸ ਹੈ ਖਾਸ ਕਰਕੇ ਮੈਂ ਇੱਥੇ ਦੀ ਗੱਲ ਕਰਾਂਗਾ ਜ਼ਿਲ੍ਹਾ ਅੰਮ੍ਰਿਤਸਰ ਹੈ ਜੋ ਸਾਡੀ ਮੁਕਾਮੀ ਪੁਲਿਸ ਹੈ ਲੋਕਲ ਪੁਲਿਸ ਹੈ ਇਹ ਵੀ ਮਾਫੀਆ ਵੱਲ ਹੀ ਚਲਾ ਰਹੇ ਮਾਫੀਆ ਦਾ ਆਧਿਪੱਤ ਹੈ ਜੀ ਇਸ ਪੁਲਿਸ ਦੇ ਉੱਤੇ ਟਰਾਂਸਫਰ ਕੇਸ ਦੀ ਕਿੱਥੇ ਕਰਨੀ ਹੈ ਕਿਹੜਾ ਐਸਐਚਓ ਕਿੱਥੇ ਲੱਗਣਾ ਹੈ ਕਿਹੜਾ ਡੀਐਸਪੀ ਕਿੱਥੇ ਲੱਗਣਾ ਹੈ ਸ਼ਰਾਬ ਮਾਫੀਆ ਤਹਿ ਕਰਦਾ ਹੈ ਜੀ ਲੈਂਡ ਮਾਫੀਆ ਤਹਿ ਕਰਦਾ ਹੈ ਮਾਫੀਆ ਤਹਿ ਕਰਦਾ ਹੈ ਤੇ ਪੁਲਿਸ ਦੀ ਮਿਲੀਭੁਗਤ ਨਾਲੇ ਸਾਰਾ ਕੰਮ ਹੁੰਦਾ ਹੈ ਠੀਕ ਹੈ ਪੁਲਿਸ ਦੀ ਮੈਂ ਸਪਸ਼ਟ ਕਹਾਂਗਾ ਜੋ ਅੰਮ੍ਰਿਤਸਰ ਆਸ ਕਰਕੇ ਦੇਖੋ ਦਿਹਾਤ ਦਾ ਏਰੀਆ ਹੈ ਤੇ ਜੋ ਇੱਥੇ ਦੀ ਪੁਲਿਸ ਹੈ ਉਹ ਮਾਫੀਆ ਦੇ ਅੰਡਰ ਕੰਮ ਕਰਦੀ ਹੈ ਤੁਸੀਂ ਦੇਖੋਗੇ ਇੱਕ ਵਾਰੀ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡੇ ਪੈਲੇਸ ਦੇ ਵਿੱਚ ਬਟਾਲਾ ਰੋਡ ਤੇ ਹੀ ਹੈ ਫਾਈਟਿੰਗ ਹੋਈ ਸੀ ਰਾਤ ਦੇ ਟਾਈਮ ਕਿਸੇ ਐਨਆਰਏ ਦਾ ਚੱਲ ਰਿਹਾ ਸੀ ਨਾ ਦੋ ਗਰੁੱਪਾਂ ਦੀ ਲੜਾਈ ਜੀ ਆਪਸ ਦੇ ਵਿੱਚ ਦੋ ਗਰੁੱਪਾਂ ਦੀ ਲੜਾਈ ਤੇ 1.5 200 ਰਾਉਂਡ ਗੋਲੀਆਂ ਚਲਾਈਆਂ ਗਈਆਂ ਜੀ ਕਿਉਂ ਸ਼ਰਾਬ ਦਾ ਹੀ ਜੋੜ ਹੈ ਨਹੀਂ ਕੁਝ ਵੀ ਨਹੀਂ ਹੋਇਆ ਹਰ ਵਿਅਕਤੀ ਉਦੋਂ ਵੀ ਕੈਪਟਨ ਸਾਹਿਬ ਸੀਗੇ ਉਹ ਤਰਨ ਤਰਨ ਪੁਲਿਸ ਲਾਈਨ ਦੇ ਵਿੱਚ 2020 ਦੇ ਵਿੱਚ ਆਏ ਕੁਝ ਪੈਸੇ ਵੰਡ ਕੇ ਚਲੇ ਗਏ ਮੁਆਵਜ਼ਾ ਦੇ ਰੂਪ ਦੇ ਵਿੱਚ ਜਾਂ ਉਹਨਾਂ ਨੇ ਕਈ ਐਲਾਨ ਇਸ ਤਰ੍ਹਾਂ ਦੇ ਕੀਤੇ ਕਈ ਲੋਕਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਨੂੰ ਦੇਖੋ ਅੱਜ ਜਾ ਕੇ ਸਾਰੇ ਚੰਗੇ ਚੰਗੇ ਪੋਸਟ ਤੇ ਲੱਗੇ ਹੋਣਗੇ ਜੀ ਤਾਂ ਜਦੋਂ ਔਖੇ ਪਰੋਖੇ ਕੀਤਾ ਜਾਂਦਾ ਹੈ ਮੀਡੀਆ ਨੂੰ ਦਿਖਾਉਣ ਵਾਸਤੇ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਫਲਾਣੇ ਨੂੰ ਸਸਪੈਂਡ ਕਰ ਦਿੱਤਾ ਗਿਆ ਫਲਾਣੇ ਨੂੰ ਡਿਸਮਿਸ ਕਰ ਦਿੱਤਾ ਗਿਆ ਲੇਕਿਨ ਸਾਲ ਬਾਅਦ ਉਹਨਾਂ ਦੇ ਬਾਰੇ ਜਾ ਕੇ ਪਤਾ ਕਰੋ ਫਿਰ ਦੁਬਾਰਾ وہی ਲੋਕ ਉੱਥੇ ਹੀ ਜਾ ਕੇ ਲੱਜਾਂਦੇ ਨੇ ਜੀ ਮੇਰਾ ਇਹ ਕਹਿਣਾ ਹੈ ਕਿ ਇਸ ਚੀਜ਼ ਨੂੰ ਰਾਜਨੀਤਿਕ ਰੰਗਤ ਨਾ ਦੇ ਕੇ ਤੋਸ ਕਰਵਾਈ ਕਰਨੀ ਚਾਹੀਦੀ ਹੈ ਜੀ ਮੈਂ ਹੁਣ ਦੇਖੋ ਵਿਧਾਨ ਸਭਾ ਦੇ ਵਿੱਚ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਕਿ ਇਸ ਮੁੱਦੇ ਦੇ ਉੱਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਹਿਸ ਹੋਣੀ ਚਾਹੀਦੀ ਹੈ 2020 ਤੋਂ ਲੈ ਕੇ 2024 ਸੰਗਰੂਰ ਤੇ ਇਹ ਜਿਹੜਾ ਅੰਮ੍ਰਿਤਸਰ ਦਾ ਜ਼ਹਿਰੀਲੇ ਕਾਂਡ ਦਾ ਜਿਹੜਾ ਹੋਇਆ ਹੈ ਇਹਦੇ ਉੱਤੇ ਮੈਂ ਅੱਜ ਹੀ ਚਿੱਠੀ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਕਿ ਇਹਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਕਿ ਇਹ ਮਾਫੀਆ ਹੈ ਕੌਣ ਜੀ ਮਾਫੀਆ ਤਾਂ ਹੈ ਨਾ ਜੇਕਰ ਮੌਤ ਹੋ ਰਹੀ ਹੈ ਮਾਫੀਆ ਹੈ ਤਾਂ ਮਾਫੀਆ ਸਾਹਮਣੇ ਆਣਾ ਚਾਹੀਦਾ ਹੈ ਜੀ ਇਸ ਚੀਜ਼ ਵਾਸਤੇ ਕਿਉਂ ਕਿਉਂਕਿ ਹਰ ਸਰਕਾਰ ਜੋ ਹੁੰਦੀ ਹੈ ਉਹ ਵਿਧਾਨ ਸਭਾ ਦੇ ਪ੍ਰਤੀ ਉੱਤਰਦਾਈ ਹੁੰਦੀ ਹੈ ਸਰ ਤੁਹਾਡੇ ਮੁਤਾਬਿਕ ਹੀ ਜਿਹੜੇ ਹੁਣ ਡੀਐਸਪੀ ਤੇ ਐਸਐਚਓ ਮੈਂ ਦੇਖੋ ਡੀਐਸ ਮੈਂ ਮਾਨਜੋ ਡੀਜੀਪੀ ਸਾਹਿਬ ਦੇ ਨਾਲ ਗੱਲ ਕੀਤੀ ਹੈ ਔਰ ਮੈਂ ਹਮੇਸ਼ਾ ਕਰਦਾ ਹਾਂ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਜਾਂ ਕੁਝ ਹੁੰਦਾ ਹੈ ਮੈਂ ਕਰਦਾ ਹਾਂ ਚੰਗੇ ਅਫਸਰ ਨੇ ਸਾਡੇ ਡੀਜੀਪੀ ਸਾਹਿਬ ਕੇਵਲ ਡੀਐਸਪੀ ਤੇ ਐਸਐਚਓ ਤੇ ਗੱਲ ਸੁਟਕੇ ਨਹੀਂ ਹੁੰਦਾ ਹੈ ਜੀ ਡੀਆਈਜੀ ਤੱਕ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਜੀ ਉਹੀ ਡੀਆਈਜੀ ਇੱਥੇ ਐਸਐਸਪੀ ਸੀਗਾ ਉਹੀ ਇੱਥੇ ਜਾ ਕੇ ਲੱਗ ਗਿਆ ਜੀ ਉਹ ਕਰ ਕੀ ਰਿਹਾ ਹੈ ਜੀ ਕਰ ਕੀ ਰਿਹਾ ਹੈ ਜੀ ਤੁਸੀਂ ਸਵੇਰ ਤੋਂ ਸ਼ਾਮ ਤੱਕ ਜਾ ਕੇ ਡੀਆਈਜੀ ਦੇ ਦਫ਼ਤਰ ਦੇ ਵਿੱਚ ਜਾ ਕੇ ਦੇਖੋ ਐਸਐਸਪੀ ਦਾ ਦਫ਼ਤਰ ਰਾਜਨੀਤੀ ਦਾ ਅਖਾੜਾ ਬਣਿਆ ਹੋਇਆ ਹੈ ਜੀ ਤਾਂ ਸਿਰਫ ਡੀਆਈ ਡੀਐਸਪੀ ਤੇ ਐਸਐਸਓ ਤੇ ਗੱਲ ਨਹੀਂ ਸੁਣਨਾ ਚਾਹੀਦਾ ਹੈ ਤੇ ਥਾਣੇਦਾਰ ਦੇ ਉੱਤੇ ਸਖ਼ਤ ਕਾਰਵਾਈ ਹੋਣੀ ਚਾਹੀਦੀ ਹੈ ਸਰ ਜੀ ਤਾਂ ਹੋ ਜਾ ਲਿਆ ਜੀ ਨੇ ਕੱਲ ਕਿਹਾ ਸੀ ਕਿ ਜਿਹੜਾ ਆਪਣਾ ਹੌਲਦਾਰ ਤੋਂ ਲੈ ਕੇ ਡੀਜੀਪੀ ਤੱਕ ਮਹੀਨਾ ਨਹੀਂ ਜਾਦਾ ਨਹੀਂ ਮੇਰੇ ਗੱਲ ਸੁਣੋ ਸਾਡੇ ਡੀਜੀਪੀ ਸਾਹਿਬ ਬਹੁਤ ਚੰਗੇ ਅਫਸਰ ਨੇ ਔਰ ਅਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ ਦੇਖੋ ਖਾਸ ਕਰਕੇ ਜਦੋਂ ਮੈਂ ਨੌਕਰੀ ਛੱਡੀ ਸੀ ਤਾਂ ਮੇਰੇ ਡਾਇਰੈਕਟ ਮਤਲਬ ਰਿਪੋਰਟਿੰਗ ਅਫਸਰ ਵਹੀ ਸੀਗੇ ਜਿਨ੍ਹਾਂ ਨੂੰ ਮੈਂ ਰਿਪੋਰਟ ਕਰਦਾ ਸੀ ਲੇਕਿਨ ਹੁੰਦਾ ਕਿ ਇਹ ਜਦੋਂ ਕੋਈ ਵੀ ਦਫ਼ਤਰ ਰਾਜਨੀਤੀ ਦਾ ਅਖਾੜਾ ਬਣ ਜਾਂਦਾ ਹੈ ਤੁਸੀਂ ਜਿਸ ਦਫ਼ਤਰ ਇੱਥੇ ਤਾਂ ਥਾਣਿਆਂ ਦੇ ਵਿੱਚ ਜਾਓ ਥਾਣੇ ਵੀ ਰਾਜਨੀਤੀ ਦਾ ਅਖਾੜਾ ਬਣੇ ਹੋਏ ਨੇ ਐਸਐਸਪੀ ਦਫ਼ਤਰ ਤੁਸੀਂ ਚਲੇ ਜਾਓ ਉਹ ਰਾਜਨੀਤੀ ਦਾ ਅਖਾੜਾ ਡੀਆਈਜੀ ਆਈਜੀ ਦਾ ਦਫ਼ਤਰ ਜਾ ਕੇ ਦੇਖੋ ਰਾਜਨੀਤੀ ਦਾ ਅਖਾੜਾ ਠੀਕ ਹੈ ਔਜਲਾ ਸਾਹਿਬ ਨੇ ਜੋ ਗੱਲ ਕੀਤੀ ਹੈ ਉਹਨਾਂ ਨੇ ਮੇਰਾ ਨਾਂ ਵੀ ਲਿਆ ਹੈ ਮੇਰੀ ਤਾਰੀਫ਼ ਵੀ ਕੀਤੀ ਹੈ ਚੰਗੀ ਗੱਲ ਹੈ कि इस तरह दा कोई भी पब्लिक इंपोर्टेंस का मुद्दा हो तो सियासत तो ऊपर उठ के काम करना चाहिए है सियासत तो ऊपर उठ के कोई गल करनी चाहिए है पुलिस है प्रशासन है जरा महकमा है देखो ये शुरू तो ही जो सरकार दे महकमे ने यह तो बहुत करप्ट महकमा है जी करप्ट महकमा है तो महकमे के मंत्री के खिलाफ क्यों नहीं कार्रवाई होनी चाहिए है जेकर दो हजार दे भी दो हजार भी ਭਗਵੰਤ ਮਾਨ ਸਾਹਿਬ ਕਹ ਰਹੇ ਸੀਗੇ ਕਿ ਕੈਪਟਨ ਸਾਹਿਬ ਦੇ ਖਿਲਾਫ ਤੁਸੀਂ ਮਰਡਰ ਦਾ ਮੁਕਦਮਾ ਦਰਜ ਕਰੋ ਕਾਗਜ਼ ਮੇਰੇ ਕੋਲ ਹੈ ਜੀ ਉਹਨਾਂ ਦਾ ਬਿਆਨ ਦੇਖੋ ਸੋਸ਼ਲ ਮੀਡੀਆ ਤੇ ਕਿ ਮੁਕਦਮਾ ਦਰਜ ਹੋਣਾ ਚਾਹੀਦਾ ਹੈ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਤਾਂ ਹੁਣ ਤਾਂ ਤੁਹਾਡੀ ਸਰਕਾਰ ਹੈ ਨਾ ਆਪਣੀ ਜ਼ੁਬਾਨ ਤੇ ਹੀ ਤੁਸੀਂ ਆ ਜਾਓ ਆਪਣੀ ਜ਼ੁਬਾਨ ਤੇ ਹੀ ਤੁਸੀਂ ਕੰਪਲੈਂਟਸ ਕਰੋ ਉਸ ਚੀਜ਼ ਦੀ ਤੇ ਜੋ ਦੋਸ਼ੀ ਹੈ ਨਾ ਉਹਦੇ ਖਿਲਾਫ ਕਾਰਵਾਈ ਕਰੋ ਮੈਂ ਤਾਂ ਹੀ ਕਹਾਂਗਾ ਸਰਕਾਰ ਫੇਲ ਹੈ ਸਾਡੀ ਆਪਣੀ ਸਰਕਾਰ ਹੈ ਜਦੋਂ ਕੇਜਰੀਵਾਲ ਸਾਹਿਬ ਆਏ ਸਨ ਮੇਰੀ ਜੁਆਇਨਿੰਗ ਹੋਈ ਸੀ ਉਦੋਂ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਨਹੀਂ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਇਹ ਸਭ ਕਾਰੋਬਾਰ ਨਹੀਂ ਚੱਲ ਰਹਾ ਹੈ ਉਹਨਾਂ ਨੇ ਆਪ ਕਿਹਾ ਸੀ ਕਿ ਮਾਫੀਆ ਕੌਣ ਹੈ ਤਾਂ ਕੁਮਰ ਵਿਜੇ ਪ੍ਰਤਾਪ ਸਿੰਘ ਦੇ ਕੋਲ ਲਿਸਟ ਹੈ ਜੀ ਸਾਡੇ ਕੋਲ ਕੁਮਰ ਵਿਜੇ ਪ੍ਰਤਾਪ ਇੱਕ ਜਾਬਾਦ ਪੁਲਿਸ ਅਫਸਰ ਹੈ ਜੀ ਠੀਕ ਹੈ ਅੱਜ ਦੇਖੋ ਮੈਂ ਜਦੋਂ ਵੇਖਦਾ ਹਾਂ ਕਿ ਸਾਡੀ ਪਾਰਟੀ ਦੇ ਵਿੱਚ ਸਾਡੀ ਸਰਕਾਰ ਦੇ ਵਿੱਚ ਮਾਫੀਆ ਵਾਲੇ ਜਾ ਕੇ ਮੈਂ ਤਾਂ ਬਹੁਤ ਸਾਈਡ ਦੇ ਵਿੱਚ ਹੋ ਜਾਂਦਾ ਹਾਂ ਹਰ ਮਾਫੀਆ ਸਾਡੀ ਪਾਰਟੀ ਦਾ ਹਿੱਸਾ ਬਣ ਗਿਆ ਹੈ ਹਰ ਮਾਫੀਆ ਗੈਂਗਸਟਰ ਸਾਡੀ ਸਰਕਾਰ ਦਾ ਹਿੱਸਾ ਸਾਡੀ ਪਾਰਟੀ ਦਾ ਹਿੱਸਾ ਤਾਂ ਸਾਨੂੰ शर्मिंदगी भी आती है अफसोस भी हों भी उस पार्टी के उसका एक तरीके कहो अभी सरकार का हिस्सा नहीं हाँ लेकिन सरकार तो सा पार्टी का ही है ना जी तो जो माफिया है वो, वो देखो सिक्योरिटी कमांडो उन्होंने चल रहे हैं चाहे शराब माफिया है लैंड माफिया है जो कोई व्यक्ति आज सेफ नहीं है जी सेफ नहीं रह गया है तो इस करके मैं कह विधानसभा का तो सैशन बुलाया जाए और उतरा ਇਸ ਕੋਈ ਟਾਈਮ ਲਿਮਿਟ ਨਾ ਹੋਵੇ ਜੋ ਜਿੰਨਾ ਬੋਲਣਾ ਚਾਹੇ ਉਹਨੂੰ ਬੋਲਣ ਦਿੱਤਾ ਜਾਵੇ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇਸ ਮਾਫੀਆ ਨੂੰ ਸਾਹਮਣੇ ਲਿਆਂਦਾ ਜਾਵੇ ਉਦੋਂ ਦੁੱਧ ਮੈਂ ਇਹ ਕਿਹਾ ਸੀ 4 ਸਤੰਬਰ 2024 ਨੂੰ 6-8 ਮਹੀਨਾ ਹੋਇਆ ਕਿ ਤੁਸੀਂ ਸੈਸ਼ਨ ਇੱਕ ਦਿਨ ਦਾ ਰੱਖੋ ਐਸੇ ਮੁੱਦਤੇ ਮਾਫੀਆ ਦੁੱਧ ਚਾਹੋ ਕੋਈ ਵੀ ਮਾਫੀਆ ਕਿਉਂ ਨਾ ਹੋਵੇ ਤੇ ਇਸ ਮੁੱਦਤੇ ਫਿਰ ਮੈਂ ਦੁਬਾਰਾ ਮੰਗ ਕਰਾਂਗਾ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਸਰ ਪੁਲਿਸ ਅਫਸਰ ਜਿਹੜੇ ਆ ਸਸਪੈਂਡ ਕੀਤੇ ਗਏ ਆ ਦੇਖੋ ਮੈਂ ਉਦੋਂ ਵੀ ਕੀਤੇ ਗਏ ਸੀ ਸੁਣੋ ਹਰਪਾਲ ਸਿੰਘ ਚੀਮਾ ਤੁਸੀਂ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਇਸ ਮੁੱਦੇ ਦੇ ਅਸਤੀਫਾ ਦੇਣਾ ਮੇਰੀ ਗੱਲ ਸੁਣੋ ਅਸਤੀਫਾ ਤਾਂ ਅਸਤੀਫਾ ਤਾਂ ਦੇਖੋ ਅੱਜ ਅਸਤੀਫਾ ਦਿਵਾਦੋ ਦੇਖੋ ਇਹ ਅਸਤੀਫਾ ਦੇਣਾ ਕੋਈ ਹੱਲ ਨਹੀਂ ਹੈ ਅਸਤੀਫਾ ਤਾਂ ਤੁਰੰਤ ਦੇ ਦੇਣਾ ਚਾਹੀਦਾ ਸੀ ਜੀ ਅਸਤੀਫਾ ਤਾਂ ਤੁਰੰਤ ਦੇ ਦੇਣਾ ਚਾਹੀਦਾ ਸੀ ਜਦੋਂ ਸੰਗਰੂਰ ਦੇ ਵਿੱਚ ਹੋਇਆ ਸੀ ਉਦੋਂ ਵੀ ਦੇ ਦੇਣਾ ਚਾਹੀਦਾ ਸੀ ਇਸ ਤਿਫਾ ਦੇਖੋ ਮੋਰਲ ਗਰਾਉਂਡ ਤੇ ਹੁੰਦਾ ਹੈ ਅਸੀਂ ਇਸ ਤਿਫੇ ਦੀ ਮੰਗ ਨਹੀਂ ਕਰਦੇ ਹਾਂ ਜੀ ਇਸ ਤਿਫਾ ਦਾ ਮੋਰਲ ਗਰਾਉਂਡ ਤੇ ਹੁੰਦਾ ਹੈ ਤੇ ਜੇਕਰ ਮੋਰਲ ਮੋਰਲ ਗਰਾਉਂਡ ਹੁੰਦਾ ਤਾਂ ਤੁਰੰਤ ਇਸਤਿਫਾ ਦੇਣਾ ਚਾਹੀਦਾ ਸੀ ਆਪਣੇ ਆਪ ਹੋਣਾ ਚਾਹੀਦਾ ਸੀ ਉਹਦੀ ਅਸੀਂ ਮੰਗ ਨਹੀਂ ਕਰਦੇ ਅਸੀਂ ਤਾਂ mafia ਨੂੰ ਉਜਾਗਰ ਕਰਨਾ ਚਾਹੁੰਦੇ ਹਾਂ ਕਿ ਉਹ mafia ਕੌਣ ਹੈ ਉਸਿਆਰਪੁਰ ਦੇ ਵਿੱਚ ਭਾਵੇਂ ਮੰਨ ਲਓ ਸਰਕਾਰ ਕਿਸੇ ਦੀ ਵੀ ਹੋਵੇ 2020 ਦਾਤ ਮੈਂ ਤੁਹਾਨੂੰ ਦਿਖਾ ਰਿਹਾ ਨਾ ਮੇਰਾ ਪ੍ਰਸ਼ਨ ਹੈ 2020 ਦਾ ਸਾਡੀ ਸਰਕਾਰ 2000 ਮਤਲਬ 21 ਦੇ ਵਿੱਚ ਮੈਂ ਜੁਆਇਨ ਕੀਤਾ ਸੀ 22 ਦੇ ਵਿੱਚ ਸਰਕਾਰ ਬਣੀ ਸੀ 2020 ਦਾ ਆਕੜਾ ਮੈਨੂੰ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਜੀ ਤਾਂ ਉਹ ਲੋਕ ਕਿੱਥੇ ਗਏ ਜੀ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਹੋਏ ਗੁਣ ਵੀ ਮੈਨੂੰ ਸੁਨਨ ਦੇ ਵਿੱਚ ਆਇਆ ਹੈ ਅੱਜ ਅਖਬਾਰ ਦੇ ਵਿੱਚ ਆਇਆ ਹੈ ਕਿ ਮੁਕਦਮਾ ਦਰਜ ਹੋ ਗਿਆ ਹੈ ਜੀ ਫਲਾਣੇ ਫਲਾਣੇ ਲੋਕਾਂ ਦੇ ਤੇ 6 ਮਹੀਨੇ ਬਾਅਦ ਤੁਸੀਂ ਦੇਖਣਾ ਉਹੀ ਲੋਕ ਇਹੀ ਕਾਰੋਬਾਰ ਕਰਨਗੇ ਜੀ ਸਾਰਾ ਕੁਝ ਦੇਖੋ ਇਹ ਮਾਫੀਆ ਦਾ ਜੋਰ ਹੈ ਤੇ ਇਸ ਦੇ ਉਤੇ ਵਿਧਾਨ ਸਭਾ ਦੇ ਵਿੱਚ ਜ਼ੋਰਦਾਰ ਬਹਿਸ ਹੋਣੀ ਚਾਹੀਦੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਦੋ ਇਹ ਕਦੋਂ ਤੱਕ ਸਿਲਸਿਲਾ ਚੱਲਦਾ ਰਹੇਗਾ ਜੀ ਅੱਜ ਮੈਨੂੰ ਦੇਖੋ ਮੈਂ ਦੇਖੋ ਥੋੜਾ ਸਾ ਹੈਜੀਟੇਟ ਕਰਦਾ ਸੀ ਕਿ ਮੈਂ ਨਹੀਂ ਆਉਣ ਚਾਹੁੰਦਾ ਸੀ ਲੇਕਿਨ ਲੋਕਾਂ ਦਾ ਫੋਨ ਮੈਨੂੰ ਬਾਰ-ਬਾਰ ਆਉਂਦਾ ਸੀ ਦੇਖੋ ਇਸ ਸੰਤ बाबा ਮਲਕੀ ਤਨਤ ਜੀ ਜੋ ਤੁੰਨਾ ਸਾਹਿਬ ਜੋ ਬਲਮੀਕੀ তীਰਥ ਆਪਣਾ ਹੈ ਤੇ ਉੱਥੇ ਦੇ ਸਰਪ੍ਰਸਤ ਸਾਡੇ ਉਮ ਪ੍ਰਕਾਸ਼ ਗੱਬਰ ਸਾਹਿਬ ਇਹ ਬਾਬਾ ਜੀ ਮੈਨੂੰ ਲੈ ਕੇ ਆਏ ਕਿ ਤੁਸੀਂ ਚੱਲਣਾ ਜ਼ਰੂਰ ਹੈ ਕਿ ਦੇਖੋ ਅਸੀਂ ਆ ਕੇ ਕੁਝ ਕਰ ਨਹੀਂ ਸਕਦੇ ਅਸੀਂ ਆ ਕੇ ਕੁਝ ਨਹੀਂ ਕਰ ਸਕਦੇ ਨਾ ਹੀ ਅਸੀਂ ਰਾਜਨੀਤੀ ਕਰਨੀ ਹੈ ਇਸ ਮੁੱਦੇ ਤੇ